ਗੱਲਬਾਤ ਕਰਾਂਗੇ ਸਰਦਾਰ ਨਿਰਮਲ ਸਿੰਘ, ਡੀਐਸਪੀ ਰਿਟਾਇਰ ਨੇ, ਪੰਜਾਬ ਪੁਲਿਸ ਦੇ ਵਿੱਚ ਕਾਫੀ ਸੇਵਾਵਾਂ ਨੇ, ਕਾਫੀ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਉਹਨਾਂ ਨੇ ਨਿਭਾਈਆਂ ਨੇ। ਪਰ ਗੱਲ ਸਿੱਖੀ ਤੇ ਕਰਾਂਗੇ ਅੱਜ। ਸਿੱਖੀ ਘਰਾਂ ਚੋਂ ਕਿਉਂ ਖਤਮ ਹੁੰਦੀ ਜਾਂਦੀ ਆ? ਉਹ ਵੀ ਇੱਕ ਸਮਾਂ ਸੀ ਜਿੰਨੇ ਬੱਚੇ ਘਰ ਦੇ ਵਿੱਚ ਸਾਰੇ ਕੇਸਧਾਰੀ ਦੇਖੇ ਜਾਂਦੇ ਸੀ, ਪਰ ਅੱਜ ਉਹ ਵੀ ਦਿਨ ਨੇ ਕੇਸਧਾਰੀ ਨਹੀਂ ਪਰ ਰੋਡੇ ਬੱਚੇ ਨੇ ਜਿਹੜੇ ਉਹ ਪਰਿਵਾਰਾਂ ਦੇ ਵਿੱਚ ਦਿਖਾਈ ਦਿੰਦੇ ਨੇ। ਸਰਦਾਰ ਨਿਰਮਲ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਨਿਰਮਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਸਿਰ ਤੇ ਦਸਤਾਰ ਨਹੀਂ ਕਿਸੇ ਦੇ ਨੌਜਵਾਨ ਬੱਚੇ ਦਿਖ ਰਹੇ?
ਐਕਚੁਅਲੀ ਜਦੋਂ ਤੋਂ ਨਾ ਸਾਡੀਆਂ ਬੀਬੀਆਂ ਭੈਣਾਂ ਦੇ ਸਿਰ ਤੇ ਚੁੰਨੀਆਂ ਉਤਰੀਆਂ ਨਾ, ਉਦੋਂ ਨਾਲ ਸਿੱਖੀ ਦਾ ਵੀ ਬੇੜਾ ਗਰਕ ਹੋ ਗਿਆ। ਕਦੇ ਸਮਾਂ ਸੀ ਵੀ ਸਿੱਖਾਂ ਦੀ ਕੁੜੀ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ ਸੀ ਵੀ ਮੈਂ ਸਿੱਖਾਂ ਦੇ ਘਰ ਜੰਮੀ ਹਾਂ, ਜਾਂ ਕਿਸੇ ਨੂੰ ਪਛਾਣ ਕਰਨ ਦੀ ਲੋੜ ਨਹੀਂ ਹੁੰਦੀ ਸੀ। ਉਹਦੇ ਸਿਰ 'ਤੇ ਚੁੰਨੀ ਰੱਖੀ ਦਾ ਹੀ ਪਤਾ ਲੱਗ ਜਾਂਦਾ ਸੀ ਵੀ ਇਹ ਕੁੜੀ ਸਿੱਖਾਂ ਦੀ ਹੈ। ਫਿਰ ਕੋਈ ਬੰਦਾ, ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਵੀ ਜਿਹਦੇ ਸਿਰ 'ਤੇ ਚੁੰਨੀ ਆ ਉਹਦੇ ਨਾਲ ਕੋਈ ਛੇੜਖਾਨੀ ਕਰਦੇ ਜਾਂ ਕੋਈ ਬਦਤਮੀਜ਼ੀ ਕਰਦੇ, ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ। ਜਿਹੜੇ ਪਿੰਡ ਵਿੱਚ ਅਸੀਂ ਜੰਮੇ ਪਲੇ ਹਾਂ, ਉੱਥੇ ਸਿੱਖੀ ਵਾਲਾ ਬਹੁਤ ਜ਼ਿਆਦਾ ਮਾਹੌਲ ਸੀ, ਬਹੁਤ ਜ਼ਿਆਦਾ। ਇੰਨੇ ਜ਼ਿਆਦਾ ਉੱਥੇ ਸਿੱਖ ਸੀਗੇ ਕਿ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਜਥਾ ਲੈ ਕੇ ਉੱਥੇ ਆਉਣਾ ਪਿਆ ਅੰਮ੍ਰਿਤ ਛਕਾਉਣ ਵਾਸਤੇ।
ਹੂੰ ਹੂੰ
ਭਾਈ ਜਸਵੀਰ ਸਿੰਘ ਰੋਡੇ ਨੇ ਆਪਣੀ ਕਿਤਾਬ ਲਿਖੀ ਆ ਸੁਹਿਰਦ ਸੰਤ ਖਾਲਸਾ,
ਹੂੰ
ਉਹਦੇ ਵਿੱਚ ਵੀ ਸਾਡੇ ਪਿੰਡ ਦਾ ਜ਼ਿਕਰ ਆ
ਹੂੰ
ਵੀ ਸੰਤ ਕਰਤਾਰ ਸਿੰਘ ਜੀ ਉੱਥੇ ਅੰਮ੍ਰਿਤ ਛਕਾਉਣ ਵਾਸਤੇ ਉੱਥੇ ਗਏ।
ਹੂੰ
ਤੇ ਉਦੋਂ ਅਸੀਂ ਛੋਟੇ ਹੁੰਦੇ ਸੀ ਤੇ ਉਦੋਂ ਉੱਥੇ ਰੌਲਾ ਪੈ ਗਿਆ ਵੀ ਭਿੰਡਰਾਂ ਵਾਲੇ ਸੰਤ ਆਏ ਨੇ, ਭਿੰਡਰਾਂ ਵਾਲੇ ਸੰਤ ਆਏ ਨੇ।
ਹੂੰ ਤੁਸੀਂ ਦੇਖੇ ਨੇ ਭਿੰਡਰਾਂ ਵਾਲੇ ਸੰਤ?
ਮੈਂ ਸੰਤ ਕਰਤਾਰ ਸਿੰਘ ਦੇ ਦਰਸ਼ਨ ਕੀਤੇ।
ਕਰਤਾਰ ਸਿੰਘ, ਠੀਕ ਹੈ ਜੀ।
ਉਦੋਂ ਫਿਰ ਅੰਮ੍ਰਿਤ ਸਾਰੇ ਜਿੰਨੇ ਉੱਥੇ ਸਿੱਖ ਰਹਿੰਦੇ ਸੀ ਉਹਨਾਂ ਨੇ ਸਾਰਿਆਂ ਨੇ ਅੰਮ੍ਰਿਤ ਛਕਿਆ। ਅਸੀਂ ਬੱਚੇ ਸੀ, ਸਾਨੂੰ ਉਹਨਾਂ ਨੇ ਬਾਹਰ ਕੱਢਤੇ ਵੀ ਤੁਸੀਂ ਬਾਹਰ ਬੈਠੋ, ਬਾਅਦ 'ਚ ਤੁਹਾਨੂੰ ਕਰਾਂਗੇ। ਚੂਲਾ ਛਕਾਉਣਾ ਸੀ ਨਾ ਸਾਨੂੰ ਬਾਅਦ 'ਚ।
ਹੂੰ
ਤੇ ਉਹ ਸਾਰਿਆਂ ਨੂੰ ਅੰਮ੍ਰਿਤ ਛਕਾਇਆ। ਫਿਰ ਜਦੋਂ ਫਿਰ ਪ੍ਰਸ਼ਾਦ ਇਕੱਠਿਆਂ ਨੇ ਛਕਾਉਣਾ ਸੀ ਇੱਕੋ ਥਾਲੀ ਵਿੱਚ,
ਹੂੰ
ਫਿਰ ਸਾਨੂੰ ਬੁਲਾ ਲਿਆ ਉਹਨਾਂ ਨੇ ਵੀ ਆ ਜਾਓ ਜਿਹੜੇ ਬੱਚਿਆਂ ਨੇ ਚੂਲਾ ਛਕਣਾ। ਮੈਂ ਸੀ, ਮੇਰੇ ਨਾਲ ਦੋ ਤਿੰਨ ਮੁੰਡੇ ਹੋਰ ਸੀਗੇ, ਤੇ ਅਸੀਂ ਚੂਲਾ ਛਕਿਆ। ਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਨੇ ਸਾਨੂੰ ਇਹ ਕਿਹਾ ਵੀ ਨੰਗੇ ਸਿਰ ਨਹੀਂ ਰਹਿਣਾ, ਨਾ ਖਾਣਾ ਨਾ ਨੰਗੇ ਸਿਰ।
ਤੁਸੀਂ ਉਦੋਂ ਪੜ੍ਹਦੇ, ਉਦੋਂ ਪੜ੍ਹਾਈ ਪੜ੍ਹਦੇ ਸੀ ਉਦੋਂ?
ਉਦੋਂ ਸਮਝ ਲਓ ਵੀ ਮੇਰੇ ਖਿਆਲ ਆ ਵੀ ਛਿਹੱਤਰ ਪਚੱਤਰ ਦੀਆਂ ਗੱਲਾਂ ਨੇ ਕੁਛ ਇੱਦਾਂ।
ਹੂੰ
ਉਦੋਂ ਮੈਂ ਹਾਲੇ ਤਾਂ ਮੈਂ ਥੋੜ੍ਹਾ, ਮੇਰੇ ਕੋਲ ਕਿਤਾਬ ਹੈ ਉਹਨਾਂ ਦੀ, ਅਤੇ ਉਹਨਾਂ ਨੇ ਗਿਆਨੀ ਹਰਨਾਮ ਸਿੰਘ ਤੋਂ ਮੈਂ ਉਦੋਂ ਛੋਟੇ ਹੁੰਦੇ ਸੀ, ਉਹਨਾਂ ਦੀ ਡਿਊਟੀ ਲਗਾ ਦਿੱਤੀ ਵੀ ਤੁਸੀਂ ਰਾਜਪੁਰਾ ਬਾਬਾ ਮੋੜ 'ਤੇ ਤੁਸੀਂ ਇੱਥੇ ਖੜ੍ਹਨਾ, ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਉਣਗੇ, ਵੀ ਉਹਨਾਂ ਨੂੰ ਕਹਿਣਾ ਵੀ ਉਹ ਤੁਸੀਂ ਪਟਿਆਲੇ ਪਹੁੰਚੋ, ਵੀ ਅਸੀਂ ਨਾਲ ਉੱਥੇ ਸੂਰਜਪੁਰ ਸੀਮਿੰਟ ਫੈਕਟਰੀ ਆ ਸਾਡਾ ਪਿੰਡ ਜਿੱਥੇ, ਵੀ ਅਸੀਂ ਉੱਥੇ ਜਾ ਰਹੇ ਹਾਂ।
ਹੂੰ ਹੂੰ ਹੂੰ
ਉੱਥੇ ਉਹਨਾਂ ਨੇ ਕਿਹਾ ਵੀ ਤੁਸੀਂ ਨੰਗੇ ਸਿਰ ਨਹੀਂ ਰਹਿਣਾ ਕਦੇ,
ਹੂੰ
ਨੰਗੇ ਸਿਰ ਨਾ ਖਾਣਾ ਨਾ ਪੀਣਾ ਨਾ ਇਸ਼ਨਾਨ ਕਰਨਾ ਨਾ ਜੰਗਲ ਪਾਣੀ ਜਾਣਾ,
ਸਿਰ ਢੱਕ ਕੇ ਰੱਖਣਾ,
ਸਿਰ ਢੱਕ ਕੇ ਰੱਖਣਾ। ਉਹ ਗੱਲ ਅਸੀਂ ਪੱਲੇ ਬੰਨੀ ਹੋਈ ਹੈ, ਹੁਣ ਤੱਕ ਵੀ ਬੰਨੀ ਹੋਈ ਹੈ।
ਹੂੰ
ਨੰਗਾ ਸਿਰ ਜਿਹੜਾ ਬੰਦਾ ਮੈਂ ਦੇਖਦਾ ਮੈਨੂੰ ਜ਼ਹਿਰ ਚੜ੍ਹ ਜਾਂਦੀ ਆ, ਚਾਹੇ ਮੇਰੇ ਆਪਣੇ ਘਰ ਦੇ ਨੇ, ਬੱਚੇ ਨੇ, ਮੈਂ ਲੜ ਪੈਂਦਾ ਵੀ ਨੰਗੇ ਸਿਰ ਰਹਿਣ ਦਾ ਕੀ ਮਤਲਬ।
ਹੂੰ ਹੂੰ
ਇਹ ਸਾਡਾ ਬੇਸ ਸੀਗਾ ਤੇ ਸਾਡਾ ਸਿਰ ਢਕਿਆ ਹੋਊਗਾ, ਸਾਡੇ ਅੰਦਰ ਇੱਕ ਮਰਿਆਦਾ ਦੀ ਭਾਵਨਾ ਪੈਦਾ ਹੋਏਗੀ।
ਹੂੰ ਹੂੰ
ਜਦੋਂ ਸਿਰ ਢਕਣੇ ਬੰਦ ਹੋ ਗਏ, ਉਦੋਂ ਮਰਿਆਦਾ ਦਾ ਘਾਣ ਹੋਣਾ ਸ਼ੁਰੂ ਹੋ ਗਿਆ।
ਹੂੰ ਇਹਦਾ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਪ੍ਰਚਾਰਕ ਨੇ, ਪੰਜ ਪਿਆਰੇ ਨੇ ਜਿਹੜੇ ਅੰਮ੍ਰਿਤ ਛਕਾਉਂਦੇ ਨੇ। ਚਲੋ ਕਿਸੇ ਦੀ ਭਾਵਨਾ ਹੁੰਦੀ ਆ, ਬੰਦਾ ਦਾੜ੍ਹੀ ਕੱਟਦਾ ਉੱਥੇ ਅੰਮ੍ਰਿਤ ਛਕਾਉਣ ਚੱਲ ਜਾਂਦਾ ਵੀ ਅੱਜ ਤੋਂ ਬਾਅਦ ਮੈਂ ਦਾੜ੍ਹੀ ਨਹੀਂ ਕੱਟਾਂਗਾ।
ਹੂੰ
ਉਹ ਦਾੜ੍ਹੀ ਕੱਟਣ ਨੂੰ ਵੀ ਅੰਮ੍ਰਿਤ ਛਕਾਉਂਦੇ ਨੇ। ਪਹਿਲਾਂ ਕਹਿੰਦੇ ਸੀ ਨਹੀਂ, ਪਹਿਲਾਂ ਕੇਸ ਰੱਖ, ਪਹਿਲਾਂ ਤੂੰ ਉਹ ਕਰ, ਆਪਣਾ ਪ੍ਰੈਕਟਿਸ ਕਰ,
ਹੂੰ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਸੀ।
ਟ੍ਰੇਨਿੰਗ ਲਓ ਵੀ ਤੂੰ ਰੱਖ ਵੀ ਸਕੇਂਗਾ। ਕੱਲ੍ਹ ਨੂੰ ਦਾੜ੍ਹੀ ਰੱਖ ਕੇ ਕਹੇ ਵੀ ਮੇਰੇ ਤੋਂ ਰੱਖੀ ਨਹੀਂ ਜਾਣੀ, ਮੈਂ ਫਿਰ ਕੱਟ ਦੇਣੀ ਆ।
ਠੀਕ ਆ।
ਪ੍ਰਚਾਰਕ ਮੈਂ ਨਹੀਂ ਦੇਖਿਆ ਵੀ ਕੋਈ ਪੰਜ ਪਿਆਰੇ ਇਹ ਕਹਿੰਦੇ ਹੋਣ ਵੀ ਬੀਬੀਓ ਨੰਗੇ ਸਿਰ ਨਹੀਂ ਰਹਿਣਾ, ਨਹੀਂ ਤਾਂ ਤੁਸੀਂ ਤਨਖਾਹੀਏ ਹੋ।
ਹੂੰ
ਰਹਿਤ ਮਰਿਆਦਾ ਵਿੱਚ ਵੀ
ਹੂੰ
ਵੀ ਜਿਹੜਾ ਨੰਗੇ ਸਿਰ ਰਹੂਗਾ ਆਪਣੇ ਆਪੇ ਤਨਖਾਹੀਆ।
ਆਪਣੇ ਆਪ ਨੂੰ ਕਰੀਏ।
ਹੁਣ ਤੁਸੀਂ ਹਾਲ ਦੇਖ ਲਓ, ਹਰ ਰੋਜ਼ ਦੀਵਾਨ ਹਾਲ ਤੋਂ ਪ੍ਰਚਾਰ ਹੁੰਦਾ। ਸਾਨੂੰ ਮਰਿਆਦਾ ਹੀ ਨਹੀਂ ਸਿਖਾਈ ਜਾਂਦੀ ਵੀ ਸਿੱਖ ਦੇ ਕਿਸ ਤਰ੍ਹਾਂ ਰਹਿਣਾ, ਜੀਵਨ ਕਿਸ ਤਰ੍ਹਾਂ ਜੀਣਾ, ਕਿਹੜੀ ਮਰਿਆਦਾ ਵਿੱਚ ਰਹਿ ਕੇ ਜੀਣਾ।
ਹੂੰ
ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਇੰਨਾ ਕਹਿ ਕੇ ਆਪਣਾ ਪੱਲਾ ਝਾੜ ਦਿੰਦੇ ਨੇ। ਸੁਣਨ ਵਾਲਾ ਇੱਕ ਕੰਨ ਨੂੰ ਸੁਣਦਾ, ਦੂਸਰੇ ਕੰਨ ਨੂੰ ਕੱਢ ਦਿੰਦਾ। ਅੰਮ੍ਰਿਤ ਕਿਉਂ ਛਕੋ, ਗੁਰੂ ਵਾਲੇ ਕਿਉਂ ਬਣੋ,
ਹੂੰ ਉਹ ਨਹੀਂ ਦੱਸਿਆ ਜਾਂਦਾ
ਉਹ ਨਹੀਂ ਦੱਸਿਆ ਜਾਣਾ। ਉਹ ਉਹਦਾ ਫਾਇਦਾ ਕੀ ਹੈ?
ਕੀ ਫਾਇਦਾ। ਹੂੰ
ਉਹ ਨਹੀਂ ਦੱਸਣਾ।
ਉਹ ਨਹੀਂ।
ਜੇ ਉਹ ਦ੍ਰਿੜ ਕਰਾਇਆ ਜਾਵੇ, ਜਿੰਨੀ ਵਾਰ ਵੀ ਜਿੱਥੇ ਵੀ ਜਾਓ, ਇੱਕ ਦਸ ਪੰਦਰਾਂ ਮਿੰਟ ਕਥਾ ਵਿੱਚ ਪੰਜ ਮਿੰਟ ਕੱਢ ਲਓ ਵੀ ਸਿੱਖ ਦਾ ਆਹ ਨਿਤਨੇਮ ਆ।
ਹੂੰ ਆ ਨਿਤਨੇਮ।
ਜੇ ਜਨਾਨੀਆਂ ਲੰਗਰ ਛਕਣ ਵੇਲੇ ਸਿਰ ਢੱਕ ਕੇ ਰੱਖ ਸਕਦੀਆਂ, ਤੇ ਲੰਗਰ ਹਾਲ ਤੋਂ ਬਾਹਰ ਕੀ ਹੋ ਜਾਂਦਾ? ਫਿਰ ਗਰਮੀ ਲੱਗਣ ਲੱਗ ਜਾਂਦੀ ਇਹਨਾਂ ਨੂੰ। ਉਹਦਾ ਮਤਲਬ ਵੀ ਉਹਨਾਂ ਨੂੰ ਸਿੱਖੀ ਦੀ ਮਰਿਆਦਾ ਦਾ ਪਤਾ ਨਹੀਂ ਆ ਜਾਂ ਮਰਿਆਦਾ ਫਾਲੋ ਨਹੀਂ ਕਰਨਾ ਚਾਹੁੰਦੀਆਂ। ਫਿਰ ਅੱਗੇ ਬੱਚਿਆਂ ਤੋਂ ਕੀ ਆਸ ਰੱਖਦੇ ਨੇ ਉਹ?
ਕੀ ਆ ਫਿਰ? ਅੱਗੇ ਤਾਂ ਨਾਮ ਵੀ ਸਿੰਘ ਲੱਗਦਾ ਸੀ ਹਰੇਕ ਦੇ ਨਾਲ, ਪਰ ਅੱਜ ਸਿੰਘ ਨਹੀਂ ਕਿਸੇ ਦਾ।
ਹਾਂ ਹਾਂ ਹਾਂ। ਮੈਂ ਹੁਣ ਕਈ ਵਾਰ ਅਖਬਾਰਾਂ ਵਿੱਚ ਭੋਗ ਦੇ ਪੜ੍ਹਦਾ ਹੁੰਦਾ, ਚੰਗੇ ਚੰਗੇ ਸਿੱਖਾਂ ਦੇ ਅੱਗੇ ਜਿਹੜੇ ਦੋਹਤੇ ਪੋਤੇ ਨੇ, ਉਹ ਇਹ ਨਹੀਂ ਪਤਾ ਲੱਗਦਾ ਵੀ ਇਹ ਮੁਸਲਮਾਨ ਨੇ ਅੱਗੇ ਇਹਨਾਂ ਦੇ ਪੋਤੇ ਦੋਹਤੇ ਜਾਂ ਈਸਾਈ ਨੇ, ਉਹਨਾਂ ਦਾ ਨਾਂ ਕੀ ਹੈ ਪਤਾ ਨਹੀਂ ਇਹਦਾ। ਸਾਡੀ ਜਿਹੜੀ ਨੀਂਹ ਹੈ ਉਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ,
ਹੂੰ ਬਿਲਕੁਲ ਭਾਵੁਕ ਨਾ ਹੋ, ਬਿਲਕੁਲ।
ਜਿਹੜੇ ਸਾਡੇ ਘਰ ਦੇ ਬੱਚੇ ਨੇ ਉਹ ਵੀ ਤਾਂ ਉੱਦਾਂ ਦੇ ਦ੍ਰਿੜ ਹੋਣੇ ਚਾਹੀਦੇ ਸੀ।
ਹੂੰ ਹੋਣੇ ਚਾਹੀਦੇ ਸੀ, ਬਿਲਕੁਲ ਹੋਣੇ।
ਹੁਣ ਮਾਂ ਬਾਪ ਕੀ ਕਰਦੇ ਨੇ, ਨੰਗੇ ਸਿਰ ਲੈ ਜਾਂਦੇ ਨੇ ਗੁਰਦੁਆਰੇ।
ਹੂੰ
ਕਿੰਨੀ ਸ਼ਰਮ ਦੀ ਗੱਲ ਆ ਵੀ ਉਹ ਟੋਕਰੀ ਵਿੱਚੋਂ ਰੁਮਾਲ ਚੱਕ ਕੇ ਉਹਦਾ ਸਿਰ ਢੱਕਦੇ ਆ।
ਢੱਕਦੇ ਨੇ,
ਸਿੱਖੀ ਕਿਵੇਂ ਰਹਿ ਜੂਗੀ ਉਹਨਾਂ ਦੇ ਸਿਰ ਤੇ?
ਨਹੀਂ ਰਹਿ ਸਕਦੇ।
ਤੁਸੀਂ ਬਾਜ਼ਾਰਾਂ 'ਚ ਚੱਲ ਜਾਓ, ਸਿੱਖ ਪੂਰੇ ਕੱਪੜੇ ਨਹੀਂ ਪਾਉਂਦਾ,
ਹੂੰ
ਨੰਗੇ ਸਿਰ ਜੂੜਾ ਨੰਗਾ, ਮਿੱਟੀ ਘੱਟਾ ਸਿਰ 'ਚ ਪੈਂਦੀ ਹੈ। ਮਾਂ ਕਦੇ ਨਹੀਂ ਕਹੇਗੀ ਵੀ ਸਿਰ ਢੱਕ ਕੇ ਰਹਿ, ਔਰ ਦਸਤਾਰ ਬੰਨ੍ਹ ਲਾ, ਕੀ ਗੱਲ, ਕਿਵੇਂ ਸਿੱਖੀ ਰਹਿ ਜੂਗੀ?
ਨਹੀਂ
ਜਿਉਂ ਜਿਉਂ ਬੜਾ ਹੋਊਗਾ ਉਹ ਦੇਖੂਗਾ ਵੀ ਯਾਰ ਵਾਲ ਕੱਟੇ ਤਾਂ ਇੱਦਾਂ ਰਹਿੰਦੇ ਨੇ।
ਇੱਦਾਂ ਰਹਿੰਦੇ ਨੇ।
ਮੁੰਡੇ ਉਹਨੂੰ ਕਹਿਣਗੇ ਤੂੰ ਵਾਲ ਕਟਾ ਲੈ, ਇਹਨੂੰ ਅੰਬ ਲੱਗਦੇ ਨੇ, ਇਹਨੂੰ ਫਲਾਣਾ ਹੁੰਦਾ ਢਿਮਕਾ।
ਹੂੰ
ਦਾੜ੍ਹੀਆਂ ਤਾਂ ਹੁਣ ਕਟਾਉਂਦੇ ਨੇ, ਹੁਣ ਉਸਤਰੇ ਨੂੰ ਆਉਣ ਲੱਗ ਗਏ ਦਾੜ੍ਹੀਆਂ ਨੂੰ।
ਹੂੰ
ਇਹੋ ਜਿਹੀ ਇਹੋ ਜਿਹੀਆਂ ਦਾੜ੍ਹੀਆਂ ਦੀ ਸ਼ੇਪ ਬਣਾ ਲਈਆਂ, ਦੀਆਂ ਜਿਹੜੀਆਂ ਸ਼ਕਲਾਂ ਬਣਾ ਲਈਆਂ, ਜਿਵੇਂ ਅਰਬਾਂ ਦੇ ਸ਼ੇਖ ਨਹੀਂ ਹੁੰਦੇ, ਉਹ ਇੱਥੋਂ ਵੀ ਦਾੜ੍ਹੀ, ਇੱਕ ਆਈ ਜੀ ਰੈਂਕ ਦਾ ਅਫਸਰ ਵੀ ਉੱਦਾਂ ਹੀ ਸ਼ੇਵ ਕਰਦਾ ਦਾੜ੍ਹੀ ਨੂੰ, ਜਿਵੇਂ ਅਰਬਾਂ ਦੇ ਸ਼ੇਖ ਕਰਦੇ ਨੇ।
ਹੂੰ ਹੂੰ
ਹੁਣ ਉਸ ਉਹਨਾਂ ਨੂੰ ਸਿੱਖਾਂ ਦੇ ਬੱਚੇ ਕਹੀਏ ਕਿ ਅਰਬਾਂ ਦੇ ਬੱਚੇ ਕਹੀਏ?
ਅਰਬਾਂ ਦੇ ਬੱਚੇ ਕਹੀਏ।
ਮਾਂ ਬਾਪ ਦਾ ਫਰਜ਼ ਬਣਦਾ ਸੀ ਕਿ ਬੱਚੇ ਨੂੰ ਗੁਰਦੁਆਰੇ ਲਿਜਾਣ ਲੱਗੇ ਉਹਨੂੰ ਸਿਖਾਉਣਾ ਵੀ ਇਹ ਸਾਡੇ ਗੁਰੂ ਸਾਹਿਬ ਨੇ, ਵਾਹਿਗੁਰੂ ਹੈ ਇਹ, ਇੱਥੇ ਮੱਥਾ ਟੇਕਣਾ, ਇੱਥੇ ਟਿਕ ਕੇ ਬੈਠਣਾ, ਇਸ ਤਰ੍ਹਾਂ ਅਰਦਾਸ 'ਚ ਖੜ੍ਹੇ ਹੋਣਾ, ਉਹਨੂੰ ਡਿਸਿਪਲਿਨ ਸਿਖਾਉਣਾ ਸੀ।
ਹੂੰ ਡਿਸਪਲਿਨ।
ਗੁਰਦੁਆਰੇ ਜਾ ਕੇ ਜਦੋਂ ਬੱਚੇ ਨੂੰ ਡਿਸਿਪਲਿਨ ਦਾ ਪਤਾ ਹੋਏਗੀ ਮੈਂ ਟਿਕ ਕੇ ਬੈਠਣਾ, ਉਹਦੇ ਮਨ 'ਚ ਟਿਕਾਅ ਆਏਗਾ ਵੀ ਸ਼ੋਰ ਨਹੀਂ ਮਚਾਉਣਾ, ਘੁੰਮਣਾ ਨਹੀਂ, ਇੱਧਰ ਉੱਧਰ ਨਹੀਂ ਕਰਨਾ। ਉਹ ਬੱਚੇ ਨੂੰ ਪਤਾ ਹੀ ਨਹੀਂ ਹੈ।
ਉਹਦੇ ਅੰਦਰ ਡਿਸਿਪਲਿਨ ਤਾਂ ਗੁਰਦੁਆਰੇ ਤੋਂ ਪੈਦਾ ਹੋਣਾ ਸੀ।
ਬਿਲਕੁਲ, ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਨੇ, ਕੀਰਤਨੀ ਸਿੰਘ ਨੇ, ਉਹਨਾਂ ਦੇ ਖਰਚੇ ਤਨਖਾਹਾਂ ਵੀ ਨਹੀਂ ਹੈਗੀਆਂ, ਪਾਠੀਆਂ ਦੀਆਂ ਤਨਖਾਹਾਂ ਨਹੀਂ ਹੈਗੀਆਂ।
ਹੂੰ ਨਾ ਨਾ ਤਨਖਾਹ ਵੀ ਨਹੀਂ, ਨਾ ਨਾ।
ਗਾਉਣ ਵਜਾਉਣ ਵਾਲਿਆਂ ਨੂੰ ਦੋ ਦੋ ਢਾਈ ਢਾਈ ਲੱਖ ਦੇਣਾ, ਜਿਹੜਾ ਤੁਹਾਡੇ ਘਰ ਦੇ ਵਿੱਚ ਬੈਠ ਕੇ ਤਿੰਨ ਦਿਨ ਪਾਠ ਕਰਨਾ, ਜਿਹਨੇ ਕੀਰਤਨ ਕਰਨਾ, ਉਹਨੂੰ ਰੁਪਈਆ ਉਹੀ ਪੰਜ ਸੱਤ ਸੌ ਹਜ਼ਾਰ ਦੇਣਾ।
ਹੂੰ ਭਾਵਨਾ ਨਹੀਂ ਨਾ ਹੈ,
ਭਾਵਨਾ ਨਹੀਂ ਹੈ,
ਗੁਰੂ 'ਤੇ ਭਰੋਸਾ ਨਹੀਂ ਹੈ, ਭਾਵਨਾ ਨਹੀਂ ਹੈ।
ਭਾਵਨਾ ਨਹੀਂ।
ਹੁਣ ਅਸੀਂ ਇੱਥੇ ਪ੍ਰੋਗਰਾਮ ਕੀਤਾ ਆਪਣੇ ਰਿਟਾਇਰਮੈਂਟ ਵਾਲੇ ਦਿਨ, ਨਹੀਂ ਰਿਟਾਇਰਮੈਂਟ ਤੋਂ ਇੱਕ ਸਾਡੇ ਫੰਕਸ਼ਨ ਸੀ, ਵਿਆਹ ਦਾ ਫੰਕਸ਼ਨ ਸੀ। ਉਹ ਰਾਗੀ ਜੱਥਾ ਕਹੇ ਜੀ ਮੈਂ ਵੀ ਪੰਦਰਾਂ ਸੌ ਭੇਟਾ ਲੈਣੀ ਹੈ ਕੀਰਤਨ ਦੀ।
ਹੂੰ
ਕੀਰਤਨ ਬੜਾ ਸੋਹਣਾ ਕੀਤਾ, ਮੈਨੂੰ ਲੱਗਿਆ ਵੀ ਨਹੀਂ ਯਾਰ ਪੰਦਰਾਂ ਸੌ ਤਾਂ ਘੱਟ ਹੈ।
ਹੂੰ
ਅਸੀਂ ਇਕੱਤੀ ਸੌ ਦਿੱਤਾ ਉਹਨੂੰ, ਹਾਲਾਂਕਿ ਲੋਕਲ ਹੀ ਰਹਿੰਦੇ ਸੀ।
ਹੂੰ
ਫਿਰ ਇੱਕ ਹੋਰ ਸੀ ਜਥਾ ਆਇਆ, ਆਸਾ ਦੀ ਵਾਰ ਦਾ ਕੀਰਤਨ ਕਰਾਇਆ ਹੋਇਆ ਤਾਂ ਉਹ ਵੀ ਪੰਦਰਾਂ ਸੌ ਮੰਗੇ। ਮੈਂ ਕਿਹਾ ਯਾਰ ਇਹ ਤਾਂ ਇੰਨਾ ਸੋਹਣਾ ਕੀਰਤਨ ਕਰਦੇ ਨੇ ਵੀ ਪੰਦਰਾਂ ਸੌ ਘੱਟ ਆ। ਹੁਣ ਸਵੇਰੇ ਸਵੇਰੇ ਤਾਂ ਅੱਗੇ ਫਿਰ ਉਹ ਜਿਹੜੀ ਭੇਟਾ ਹੁੰਦੀ ਹੈ ਉਹ ਵੀ ਨਹੀਂ ਚੜ੍ਹਦੇ।
ਹੂੰ
ਇਕੱਤੀ ਸੌ ਮੈਂ ਉਹਨੂੰ ਅਲੱਗ ਤੋਂ ਦਿੱਤੇ,
ਭੇਟਾ ਤੋਂ ਅਲੱਗ ਦਿੱਤਾ।
ਭੇਟਾ ਪੰਦਰਾਂ ਸੌ ਮੰਗਦਾ ਸੀ, ਮੈਂ ਇਕੱਤੀ ਸੌ ਦਿੱਤੇ।
ਹੂੰ
ਫਿਰ ਹਜ਼ਾਰ ਵੈਸੇ ਦਿੱਤਾ, ਜਿਸ ਤਰ੍ਹਾਂ ਵੀ ਤੁਹਾਨੂੰ ਬਾਜੇ 'ਤੇ ਹੁਣ ਸੰਗਤ ਇੰਨੀ ਹੁੰਦੀ ਨਹੀਂ ਹੈ। ਫਿਰ ਹਜ਼ਾਰ ਰੁਪਇਆ ਉਹਨੂੰ ਹੋਰ ਦਿੱਤਾ ਵੀ ਤੇਲ ਦਾ ਖਰਚਾ ਤੁਹਾਡਾ, ਉਸ ਬਹਾਨੇ ਦਿੱਤਾ। ਕਿਉਂ ਗੁਰੂ ਸਾਹਿਬ ਜਦੋਂ ਹਜ਼ੂਰ ਸਾਹਿਬ ਗੁਰਤਾ ਗੱਦੀ ਦਿੱਤੀ ਆ ਨਾ, ਉਦੋਂ ਸਿੱਖਾਂ ਨੂੰ ਦੇ ਗਏ ਸੀ, ਇਹ ਕਹਿ ਗਏ ਸੀ ਵੀ ਭਾਈ ਤੁਸੀਂ ਗ੍ਰੰਥੀ ਸਿੰਘ ਦਾ ਪੂਰਾ ਮਾਨ ਸਨਮਾਨ ਕਰਨਾ, ਉਹਦਾ ਸਤਿਕਾਰ ਕਰਨਾ।
ਹੂੰ
ਉਹ ਚੀਜ਼ਾਂ ਸਾਡੇ ਪੱਲੇ 'ਚ ਨਾ ਕੋਈ ਸਾਨੂੰ ਦੱਸਦਾ, ਨਾ ਕਿਸੇ ਨੂੰ ਪਤਾ।
ਦੱਸਦਾ ਨਹੀਂ, ਨਾ ਕੁਛ ਨਹੀਂ। ਜਦੋਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਹੁੰਦਾ, ਇਸ ਕਰਕੇ ਪਿੱਛੇ ਮੂਵਮੈਂਟ ਪਿੱਛੇ ਨੂੰ ਹਟਦੇ ਜਾ ਰਹੇ ਲੋਕ।
ਹਾਂ, ਪੈਸੇ ਦੇ ਸਿਰ 'ਤੇ ਖੜੀ ਆ ਨਾ ਕੋਈ ਭਾਵਨਾ, ਥੋੜ੍ਹਾ ਬਹੁਤਾ ਪਿੱਛੇ ਹੌਸਲਾ ਵੀ ਤਾਂ ਕਿਸੇ ਚੀਜ਼ ਦਾ ਹੋਣਾ ਚਾਹੀਦਾ ਨਾ।
ਹੂੰ ਹੋਣਾ ਜ਼ਰੂਰੀ ਹੈ। ਅਕਸਰ ਦੇਖਿਆ ਜਾਂਦਾ ਜਦੋਂ ਆਪਾਂ ਕੋਈ ਘਰਾਂ ਦੇ ਵਿੱਚ ਪ੍ਰੋਗਰਾਮ ਕਰਾਉਂਦੇ ਹਾਂ, ਉਦੋਂ ਸੌਦੇ ਕੀਤੇ ਜਾਂਦੇ ਨੇ ਪੰਜ ਹਜ਼ਾਰ ਦੇ ਵੀ ਇਹ ਪਾਠੀ ਪੰਜ ਹਜ਼ਾਰ ਨਹੀਂ ਦੇਣਾ, ਇਹਨੂੰ ਇਕੱਤੀ ਸੌ ਦੇਣਾ, ਇਹਨੂੰ ਇਕੱਤੀ ਸੌ ਨਹੀਂ, ਇਹਨੂੰ ਇੱਕੀ ਸੌ ਦੇਣਾ, ਇਹਨੂੰ ਇੱਕੀ ਸੌ ਨਹੀਂ, ਇਹਨੂੰ ਗਿਆਰਾਂ ਸੌ ਦੇਣਾ।
ਹੂੰ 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 ਹੂੰ
ਜਦੋਂ ਕੋਈ ਕਲਾਕਾਰਾਂ ਦੀ ਗੱਲ ਹੁੰਦੀ ਹੈ, ਜੋ ਦਸ ਲੱਖ ਮੰਗਦਾ ਉਹਨੂੰ ਦਸ ਲੱਖ ਹੀ ਦਿੱਤਾ ਜਾਂਦਾ।
ਦਸ ਲੱਖ
ਇਹ ਸਹੀ ਗੱਲ ਹੈ।
ਬਿਲਕੁਲ। ਲੋਕਾਂ ਨੂੰ ਦਸਵੰਧ ਦੀ ਮਹੱਤਤਾ ਬਾਰੇ ਦੱਸਿਆ ਵੀ ਨਹੀਂ ਜਾਂਦਾ, ਪਤਾ ਵੀ ਨਹੀਂ ਹੈ, ਔਰ ਉਹ ਸੁਣਨਾ ਵੀ ਨਹੀਂ ਚਾਹੁੰਦੇ।
ਹੂੰ
ਇਹ ਠੀਕ ਹੈ ਵੀ ਦਸਵੰਧ ਅੱਜ ਦੀ ਤਰੀਕ 'ਚ ਕੱਢਣਾ ਬੜਾ ਔਖਾ,
ਔਖਾ।
ਸੌ ਰੁਪਏ ਵਿੱਚੋਂ ਦਸ ਰੁਪਏ ਤਾਂ ਅਸੀਂ ਕੱਢ ਸਕਦੇ ਹਾਂ ਵੀ ਦਸਵੰਧ ਆ ਜੀ।
ਹੂੰ।
ਹਜ਼ਾਰ ਰੁਪਏ, ਦਸ ਹਜ਼ਾਰ ਪਿੱਛੇ ਆਪਾਂ ਹਜ਼ਾਰ ਨਹੀਂ ਕੱਢ ਸਕਦੇ।
ਹਜ਼ਾਰ ਨਹੀਂ ਕੱਢ ਸਕਦੇ।
ਜੇ ਤੁਹਾਡੀ ਭਾਵਨਾ ਠੀਕ ਹੋਊਗੀ ਤਾਂ ਤੁਹਾਡੇ ਦਸਵੰਧ ਵੀ ਨਿਕਲੂ। ਦਸਵੰਧ ਕੋਈ ਇਕੱਠਾ ਹੀ ਥੋੜ੍ਹੀ ਦੇਣਾ, ਤੁਸੀਂ ਦੇਖੋ ਵੀ ਕਿੱਥੇ ਜ਼ਰੂਰਤ ਆ। ਸਾਡੇ ਇੱਕ ਮੁੰਡਾ ਗੁਰਸਿੱਖ ਆ, ਉਹ ਏਐਸਆਈ ਆ, ਉਹ ਦੀਵਾਨ ਹਾਲ ਮੰਜੀ ਸਾਹਿਬ ਵੀ ਸ਼ਾਮ ਦੀ ਕਥਾ ਕਦੇ ਕਦੇ ਕਰਦਾ, ਸ਼੍ਰੋਮਣੀ ਕਮੇਟੀ ਵੀ ਉਹਨੂੰ ਬਾਹਰ ਭੇਜ ਦਿੰਦੀ ਆ।
ਹੂੰ।
ਉਹ ਕਹਿੰਦਾ ਵੀ ਜਦੋਂ ਦਾ ਮੈਂ ਦਸਵੰਧ ਕੱਢਣਾ ਸ਼ੁਰੂ ਕੀਤਾ,
ਹੂੰ।
ਮੇਰੇ ਫਾਲਤੂ ਖਰਚੇ ਬੰਦ ਹੋ ਗਏ, ਦਵਾਈਆਂ ਦੇ, ਇੱਧਰ ਉੱਧਰ ਜਿਹੜੇ ਫਜ਼ੂਲ ਖਰਚੀ ਹੁੰਦੀ ਸੀ, ਉਹਦੇ 'ਚ ਬਰਕਤ ਰਹਿਣ ਲੱਗ ਗਈ।
ਹੂੰ। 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 ਠੀਕ ਆ।
ਦਸਵੰਧ ਕੱਢਣ ਨਾਲ ਬਰਕਤ ਆਉਂਦੀ ਆ। ਹੁਣ ਤੁਸੀਂ ਦੇਖੋ ਵੀ ਬੱਚਿਆਂ ਨੂੰ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਸਾਨੂੰ ਮਜਾਲ ਆ ਵੀ ਅਸੀਂ ਗੁਰਦੁਆਰੇ ਕੋਈ ਸ਼ੋਰ ਮਚਾ ਦਈਏ, ਉੱਚੀ ਬੈਠ ਕੇ ਗੱਲ ਕਰ ਲਈਏ, ਸਾਨੂੰ ਜਦੋਂ ਘੂਰ ਦਿੰਦੇ ਸੀ ਵੀ ਚੁੱਪ, ਬਿਲਕੁਲ ਨਹੀਂ ਬੋਲਣਾ।
ਹੂੰ। ਹੂੰ।
ਹੁਣ ਮਾਂ ਬਾਪ ਕੀ ਕਰਦੇ ਨੇ, ਬੱਚਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਨੇ ਗੁਰਦੁਆਰੇ ਵਿੱਚ।
ਹੂੰ। ਬਿਲਕੁਲ।
ਕਦੇ ਉਹ ਗੋਲਕ 'ਤੇ ਜਾ ਕੇ ਚੜ੍ਹ ਜਾਂਦਾ, ਕਦੇ ਉਹ ਜੰਗਲਿਆਂ ਦੇ ਉੱਤੇ ਚੜ੍ਹ ਜਾਂਦਾ, ਕਦੇ ਖੜਕਾ ਕਰੀ ਜਾਂਦਾ, ਕਦੇ ਗਲੋਟਣੀਆਂ ਖਾਂਦਾ। ਮਾਂ ਦੇਖ ਕੇ ਹੱਸ ਰਹੀ ਹੈ, ਦੰਦ ਕੱਢ ਰਹੀ ਹੈ, ਲੋਕੀ ਪਰੇਸ਼ਾਨ ਹੋ ਰਹੇ ਨੇ। ਉਹਨੂੰ ਇਹ ਨਹੀਂ ਪਤਾ ਵੀ ਇੱਥੇ ਜਿਹੜਾ ਡਿਸਿਪਲਨ ਸਿੱਖਣਾ ਸੀ, ਇਹ ਤਾਂ ਇਨਡਿਸਿਪਲਨ ਕਰ ਰਿਹਾ।
ਹੂੰ।
ਫਿਰ ਅਸੀਂ ਸੇਵਾ ਕਰਦੇ ਸੀ ਗੁਰੂ ਘਰ ਦੀ, ਬਰਤਨਾਂ ਦੀ ਸੇਵਾ ਕਰਨੀ, ਹੋਰ ਝਾੜੂ, ਸਾਰਾ ਕੁਝ ਅਸੀਂ ਕਰਨਾ। ਸਾਡੇ ਅੰਦਰ ਇੱਕ ਡਿਸਿਪਲਨ ਪੈਦਾ ਹੋਇਆ, ਸੈਲਫ ਡਿਸਿਪਲਨ ਪੈਦਾ ਹੋਇਆ।
ਡਿਸਪਲਿਨ ਪੈਦਾ ਹੋਇਆ।
ਉਹ ਪੈਦਾ ਕਰਨ ਵਾਸਤੇ ਹੁਣ ਸੇਵਾ ਨਾ ਮਾਂ ਬਾਪ ਕੋਈ ਆਪ ਕਰਦਾ, ਨਾ ਬੱਚਿਆਂ ਨੂੰ ਕਹਿੰਦੇ ਨੇ।
ਨਹੀਂ ਕਹਿਣਾ।
ਹੁਣ ਸਾਨੂੰ ਲੰਗਰ ਵਰਤਾਉਣਾ ਤੱਕ ਨਹੀਂ ਆਉਂਦਾ।
ਹੂੰ।
ਤੁਸੀਂ ਥਾਲੀ ਰੱਖੀ ਆ, ਖਾਲੀ ਆ, ਦਾਲ ਵਾਲਾ ਘੁੰਮ ਰਿਹਾ, ਉਹ ਕਹਿੰਦਾ ਮੈਨੂੰ ਆਵਾਜ਼ ਮਾਰ, ਮੈਂ ਤਾਂ ਦਾਲ ਪਾਊਂਗਾ। ਹੁਣ ਇਹ ਤਾਂ ਮਰਿਆਦਾ ਨਹੀਂ ਹੈ ਆਵਾਜ਼ ਮਾਰ ਕੇ ਬੁਲਾਉਣ ਦੀ, ਭਾਈ ਦਾਲ ਪਾ ਦੇ, ਪ੍ਰਸ਼ਾਦਾ ਦੇ ਦੇ।
ਹੂੰ।
ਸਾਨੂੰ ਲੰਗਰ ਵਰਤਾਉਣਾ ਵੀ ਨਹੀਂ ਆਇਆ, ਸਾਨੂੰ ਕੋਈ ਸਿਖਾਉਂਦਾ ਹੀ ਨਹੀਂ ਹੈ, ਦੱਸੂਗਾ ਕੌਣ, ਦੱਸਣਾ ਤਾਂ ਪ੍ਰਚਾਰਕਾਂ ਨੇ। ਅੱਜ ਕੱਲ੍ਹ ਤਾਂ ਸਾਧਨ ਹੀ ਇੰਨੇ ਜ਼ਿਆਦਾ ਪ੍ਰਚਾਰ ਦੇ, ਇੱਕ ਪ੍ਰਚਾਰਕ ਘੰਟਾ ਲਾਉਂਦਾ, ਉਹ ਪੰਜ ਮਿੰਟ ਦਸ ਮਿੰਟ ਨਹੀਂ ਕੱਢ ਸਕਦਾ ਉਹ ਵੀ ਆਹ ਮਰਿਆਦਾ ਇੱਦਾਂ ਕਰਨੀ, ਆਹ ਮਰਿਆਦਾ ਇੱਦਾਂ ਕਰਨੀ। ਅੰਮ੍ਰਿਤਧਾਰੀ ਬੀਬੀਆਂ ਉੱਪਰੋਂ ਦੀ ਗਾਤਰੇ ਪਾਏ ਹੁੰਦੇ ਨੇ,
ਹੂੰ।
ਕੰਘਾ ਤਾਂ ਕੇਸ ਵਾਸਤੇ ਸੀ ਨਾ, ਉਹ ਕਿਰਪਾਨ ਨਾਲ ਟੰਗਿਆ ਹੋਇਆ, ਸਿਰ ਨੰਗਾ, ਜੂਠਾ ਵੀ ਖਾਂਦੀਆਂ ਨੇ, ਜਦੋਂ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਵੀ ਜੂਠਾ ਵੀ ਨਹੀਂ ਖਾਣਾ ਚਾਹੀਦਾ।
ਹੂੰ।
ਫਿਰ ਉਹ ਕਿਹੜੀ ਮਰਿਆਦਾ ਦੀ ਪਾਲਣਾ ਕਰਦੀਆਂ?
ਹੂੰ।
ਸਵਾਲ ਹੈ ਵੀ ਕਿਹੜੀ ਮਰਿਆਦਾ ਦੀ ਪਾਲਣਾ ਕਰਦੀ? ਅੰਮ੍ਰਿਤ ਤੁਸੀਂ ਛਕਿਆ ਹੋਇਆ, ਸਿਰ ਢੱਕ ਕੇ ਤੁਸੀਂ ਰੱਖਦੀਆਂ ਨਹੀਂ ਹੈ, ਨੰਗੇ ਸਿਰ ਤੁਸੀਂ ਫਿਰਦੀਆਂ ਹੈ, ਨੰਗੇ ਸਿਰ ਤੁਸੀਂ ਖਾਂਦੀਆਂ ਪੀਂਦੀਆਂ, ਇੱਥੋਂ ਤੱਕ ਕਿ ਜੂਠਾ ਵੀ ਖਾਂਦੀਆਂ ਨੇ।
ਛਕਿਆ ਹੋਇਆ,
ਫਿਰ ਦੱਸੋ ਵੀ ਕਿਹੜੀ ਮਰਿਆਦਾ ਦੀ ਖਾਤਰ, ਕਿਹੜੀ ਮਰਿਆਦਾ ਦੀ ਪਾਲਣਾ ਕਰਨ ਦੀ ਖਾਤਰ ਤੁਸੀਂ ਅੰਮ੍ਰਿਤ ਛਕਿਆ? ਤੁਸੀਂ ਤਾਂ ਤਨਖਾਹੀਏ ਹੋ।
ਰਖਾਈ।
ਇਹ ਗੱਲਾਂ ਉਹਨਾਂ ਨੂੰ ਕੌਣ ਦੱਸੇਗਾ? ਤਾਂ ਪ੍ਰਚਾਰਕਾਂ ਨੇ ਦੱਸਣੀਆਂ।
ਹੂੰ ਤੋ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ ਇਹਦੇ ਵਿੱਚ?
ਸ਼੍ਰੋਮਣੀ ਕਮੇਟੀ ਪ੍ਰਚਾਰ ਦੇ ਨਾਂ ਤੇ ਇੱਕ ਡਰਾਮਾ ਕਰ ਰਹੀ, ਮੈਂ ਤਾਂ ਇਹ ਦੇਖਦਾ ਹੁੰਦਾ ਜਿੰਨਾ ਮੈਨੂੰ ਤਜਰਬਾ ਹੋਇਆ। ਅਸੀਂ ਬਾੜ ਸਾਹਿਬ ਜਾਂਦੇ ਹੁੰਦੇ ਸੀ, ਮੈਂ ਉਦੋਂ ਪਠਾਨਕੋਟ ਸੀ। ਹੁਣ ਮੱਸਿਆ ਦਾ ਦਿਨ ਆ, ਨੈਚੁਰਲੀ ਉੱਥੇ ਢਾਡੀ ਜੱਥਾ ਵੀ ਆਉਣਾ, ਰਾਗੀ ਜੱਥਾ ਵੀ ਆਉਣਾ।
ਹੂੰ ਹੂੰ
ਉੱਥੇ ਮੈਂਬਰ ਸ਼੍ਰੋਮਣੀ ਕਮੇਟੀ ਨੇ ਬਸ ਫੋਟੋਆਂ ਫੋਟੋਆਂ ਖਿੱਚ ਕੇ ਪਾ ਦੇਣੀਆਂ ਵੀ ਦੇਖੋ ਜੀ ਧਰਮ ਪ੍ਰਚਾਰ ਕੀਤਾ ਗਿਆ ਅੱਜ ਬਾੜ ਸਾਹਿਬ ਦੇ ਮੌਕੇ 'ਤੇ, ਰਾਗੀ ਸਿੰਘਾਂ ਨੂੰ ਨਾਲ ਲਿਜਾ ਕੇ ਸਨ। ਉਹ ਨੰਬਰ ਗੇਮ ਖੇਡਦੇ ਨੇ ਬਸ ਵੀ ਅਸੀਂ ਤਾਂ ਹੀ ਕਰ ਰਹੇ ਹਾਂ। ਚੰਗੇ ਬੰਦੇ ਵੀ ਨੇ, ਇਹ ਨਹੀਂ ਹੈ ਵੀ ਨਹੀਂ ਹੈ ਚੰਗੇ ਬੰਦੇ।
ਚੰਗੇ ਵੀ ਨੇ।
ਸਵਾਲ ਇਹ ਹੈ ਵੀ ਜਿਹੜੀ ਗੱਲ ਤੁਸੀਂ ਲਾਸਟ ਵਿੱਚ ਕਹਿੰਦੇ ਹੋ ਵੀ ਗੁਰੂ ਵਾਲੇ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਇਹ ਤੁਸੀਂ ਲਾਸਟ ਵੀ ਤਾਂ ਕਹਿ ਦਿੰਦੇ ਹੋ, ਉਹਦੀ ਭੂਮਿਕਾ ਵੀ ਬੰਨੋ ਨਾ ਵੀ ਗੁਰੂ ਵਾਲੇ ਕਿਉਂ ਬਣੀਏ, ਅੰਮ੍ਰਿਤ ਕਿਉਂ ਛਕੀਏ,
ਕਿਉਂ ਬਣੀ, ਹੂੰ
ਸਿੰਘ ਕਿਉਂ ਸਜੀਏ, ਉਹਦੀ ਭੂਮਿਕਾ ਕੋਈ ਬੰਨੂਗਾ ਤਾਂ ਹੀ ਅੱਗੇ ਕਰੂਗਾ ਨਾ।
ਕਿਉਂ ਸੱਚੀ। ਹੂੰ
ਹੁਣ ਜਦੋਂ ਅਸੀਂ ਪੁਲਿਸ ਵਿੱਚ ਭਰਤੀ ਹੋਏ ਸੀ, ਸਾਨੂੰ ਸਾਡੇ ਬੰਦੇ ਦੱਸਦੇ ਹੁੰਦੇ ਸੀ ਜਾਬਤਾ ਪੜ੍ਹੋ।
ਹੂੰ
ਉਹ ਵੀ ਨਹੀਂ ਸੀ ਕਹਿੰਦੇ ਵੀ ਆਈ ਪੀ ਸੀ ਪੜ੍ਹੋ, ਜਾਬਤਾ ਪੜ੍ਹਨਾ ਬਹੁਤ ਜ਼ਰੂਰੀ ਆ। ਸਿੱਖਾਂ ਨੂੰ ਵੀ ਜਾਬਤਾ ਪੜ੍ਹਨ ਦੀ ਲੋੜ ਆ। ਸਿੱਖਾਂ ਦਾ ਜਾਬਤਾ ਕੀ ਹੈ, ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਬੈਠਣਾ, ਕਿਸ ਤਰ੍ਹਾਂ ਨਹੀਂ। ਕੱਲ੍ਹ ਦੀ ਗੱਲ ਆ, ਮੈਂ ਦੁਖਨਿਵਾਰਨ ਸਾਹਿਬ ਗਿਆ। ਹੁਣ ਇੱਕ ਬੱਚੇ ਨੂੰ ਇਹ ਨਹੀਂ ਪਤਾ ਵੀ ਮੱਥਾ ਇੱਥੇ ਮੱਥਾ ਵੀ ਟੇਕਣਾ।
ਹੂੰ
ਉਹ ਪਿਓ ਦੇਖੇ ਵੀ ਸ਼ਾਇਦ ਬੱਚਾ ਮੱਥਾ ਟੇਕੇ, ਬੱਚਾ ਮੱਥਾ ਨਹੀਂ ਟੇਕ ਰਿਹਾ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਨਾ ਇੱਥੇ।
ਕੀ ਕਰਨ? ਹੂੰ
ਉਹ ਕਹਿੰਦੇ ਪੁੱਤ ਮੱਥਾ ਟੇਕ, ਕਹਿੰਦਾ ਪੈਸੇ ਤਾਂ ਦੇ।
ਹੂੰ
ਤੇ ਉਹਨੇ ਪੈਸੇ ਦੇ ਤੇ ਉਹਨੇ ਗੋਲਕ ਵਿੱਚ ਪਾਉਣ ਦੇ ਬਜਾਏ ਰਾਗੀਆਂ ਦੇ ਪਿੱਛੇ ਛੋਟਾ ਜਿਹਾ ਭੇਟਾ ਬਾਕਸ ਰੱਖਿਆ ਹੋਇਆ, ਉਹਨੇ ਉੱਥੇ ਪਾਤੇ, ਚਲੋ ਮੱਥਾ ਟੇਕ ਲਿਆ। ਹੁਣ ਉਸਨੇ ਲੱਤਾਂ ਐਂ ਕਰ ਲਈਆਂ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ, ਮੋਬਾਈਲ ਖੋਲ੍ਹਿਆ, ਪਹਿਲਾਂ ਵੀਡੀਓ 'ਚ ਬਣਾਤੀ, ਫਿਰ ਵੀਡੀਓ ਗੇਮ ਖੇਡਣ ਲੱਗ ਗਿਆ, ਉੱਚੀ ਉੱਚੀ ਆਵਾਜ਼ ਆਉਣ ਲੱਗ ਗਈ। ਉਹਦਾ ਫਰਜ਼ ਬਣਦਾ ਸੀ ਉਹਦੇ ਪਿਓ ਦਾ ਵੀ ਆਹ ਕੀ ਕਰ ਰਿਹਾ ਤੂੰ, ਉਹਨੂੰ ਦੱਸਣਾ।
ਇਹ ਕੀ ਕਰਨ?
ਮੇਰੇ ਤੇ ਰਿਹਾ ਨਹੀਂ ਜਾਂਦਾ, ਮੈਂ ਤਾਂ ਟੋਕ ਦਿੰਦਾ, ਸਿੱਧੀ ਗੱਲ।
ਹੂੰ
ਮੈਂ ਤਾਂ ਦਰਬਾਰ ਸਾਹਿਬ ਵੀ ਦੋ ਬੰਦੇ ਛਿੱਤਰ ਪਰੇਡ ਕੀਤੀ ਉਹਨਾਂ ਦੀ, ਉਹ ਨੰਗੇ ਸਿਰੇ ਲੰਗਰ ਖਾ ਕੇ ਬਾਹਰ ਆ ਰਹੇ ਸੀ।
ਹੂੰ
ਮੈਂ ਕਿਹਾ ਤੁਹਾਡੀ ਹਿੰਮਤ ਕਿਵੇਂ ਪੈ ਗਈ? ਮੈਂ ਉੱਥੇ ਝਾੜ ਤੇ ਜਿਹੜੇ ਗੁਰੂ ਕਾ ਬਾਗ ਜਗ੍ਹਾ ਬਣੀ ਆ ਨਾ ਦੀਵਾਨ ਹਾਲ ਨੂੰ, ਮੈਂ ਤਾਂ ਉੱਥੇ ਚੰਗੇ ਥੱਪੜੇ ਮਾਰੇ ਉਹਨਾਂ ਤੇ, ਕਈ ਸਾਲ ਦੀ ਗੱਲ ਹੈ।
ਹੂੰ ਹੂੰ
ਉਹ ਗਲਤੀ ਹੋ ਗਈ ਜੀ, ਗਲਤੀ ਹੋ ਗਈ ਜੀ। ਮੈਂ ਤੁਹਾਡੀ ਹਿੰਮਤ ਕਿਵੇਂ ਪੈ ਗਈ? ਅਸੀਂ ਟੋਕਦੇ ਹੀ ਨਹੀਂ ਕਿਸੇ ਨੂੰ।
ਟੋਕਦੇ ਨੇ ਬਿਲਕੁਲ।
ਫਿਰ ਮੈਂ ਬੱਚਿਆਂ ਨੂੰ ਕਿਹਾ, ਮੈਂ ਬੱਚੇ ਸਿਰ ਪੈਰ ਇਕੱਠੇ ਕਰਕੇ ਬੈਠ, ਜੇ ਗੇਮ ਖੇਡਣੀ ਹੈ ਤਾਂ ਗੁਰਦੁਆਰੇ ਤੋਂ ਬਾਹਰ ਜਾ, ਇੱਥੇ ਕੀਰਤਨ ਸੁਣ।
ਹੂੰ ਹੂੰ ਹੂੰ
ਮੈਂ ਉਹਦੇ ਪਿਓ ਨੂੰ ਕਿਹਾ, ਮੈਂ ਕਿਹਾ ਤੇਰੀ ਡਿਊਟੀ ਬਣਦੀ ਹੈ ਇਹ ਗੱਲਾਂ ਇਹਨੂੰ ਸਮਝਾਉਣ ਦੀ।
ਹੂੰ
ਉਹ ਚੁੱਪਚਾਪ ਸੁਣੀ ਗਿਆ।
ਇਹ ਕਿਹੜੇ ਸੰਨ ਦੀਆਂ ਗੱਲਾਂ ਨੇ ਜੀ?
ਕੱਲ੍ਹ ਦੀ ਗੱਲ ਹੈ,
ਕੱਲ੍ਹ ਦੀ ਗੱਲ ਆ, ਪਟਿਆਲੇ ਦੀ ਗੱਲ।
ਪਟਿਆਲੇ ਦੀ ਗੱਲ ਆ। ਮੈਂ ਤਾਂ ਕਈਆਂ ਨੂੰ ਟੋਕ ਦਿੰਦਾ, ਗੱਲਾਂ ਬਾਤਾਂ ਕਰਦੇ ਆ। ਹੁਣ ਲੋਕੀ ਕਹਿੰਦੇ ਨੇ ਜੀ ਅੰਮ੍ਰਿਤ ਛਕਣ ਦਾ ਕੀ ਫਾਇਦਾ।
ਹੂੰ
ਮੈਂ ਇੱਥੇ ਫਿਰ ਭਾਵੁਕ ਹੋ ਜਾਣਾ। ਜਦੋਂ ਮੈਂ ਅੰਮ੍ਰਿਤ ਛਕਿਆ ਨਾ ਦੋ ਹਜ਼ਾਰ ਅੱਠ ਵਿੱਚ ਗਿਆਰਾਂ ਮਈ ਨੂੰ, ਮੇਰਾ ਜਨਮ ਦਿਨ ਆ ਗਿਆਰਾਂ ਮਈ ਦਾ, ਤੇ ਉਸ ਤੋਂ ਪਹਿਲਾਂ ਮੈਂ ਕਥਾ ਸੁਣਦਾ ਸੀ ਗਿਆਨੀ ਸਰਬਜੀਤ ਸਿੰਘ ਲੁਧਿਆਣੇ ਵਾਲੇ,
ਹੂੰ ਹੂੰ
ਵੀ ਦੋ ਟਾਈਮ ਦੇ ਉੱਤੇ ਪਰਮਾਤਮਾ ਤੋਂ ਜੋ ਮਰਜ਼ੀ ਮੰਗ ਲਓ ਤੁਹਾਨੂੰ ਮਿਲੇਗਾ ਮਿਲੇਗਾ, ਮੇਰੀ ਗਰੰਟੀ ਹੈ।
ਠੀਕ ਹੈ।
ਮੈਂ ਇਹ ਗੱਲ ਪਕੜ ਲਈ।
ਹੂੰ
ਚਲੋ ਅਸੀਂ ਉੱਥੇ ਅਨੰਦਪੁਰ ਸਾਹਿਬ ਚਲੇ ਗਏ। ਉਹਨਾਂ ਦਿਨਾਂ 'ਚ ਗਰਮੀ ਬੜੀ ਪੈਂਦੀ ਸੀ, ਬਹੁਤ ਗਰਮੀ ਪਈ, ਪਿਛਲੇ ਕਈ ਸਾਲਾਂ ਤੋਂ ਗਰਮੀ ਬੜੀ।
ਹੂੰ
ਮੈਂ ਉੱਥੇ ਅਰਦਾਸ ਕੀਤੀ, ਮੈਂ ਕਿਹਾ ਸੱਚੇ ਪਾਤਸ਼ਾਹ, ਵੀ ਗਿਆਨੀ ਸਰਬਜੀਤ ਸਿੰਘ ਤਾਂ ਐਂ ਕਹਿੰਦੇ ਸੀ ਵੀ ਜੋ ਮੰਗੋਗੇ ਤੁਸੀਂ ਦਿੰਦੇ ਹੋ, ਜਿਹਨੇ ਅੰਮ੍ਰਿਤ ਛਕ ਲਿਆ ਉਹ ਜੋ ਮੰਗੇ ਦੇਊਗਾ।
ਹੂੰ
ਵੀ ਗਰਮੀ ਬੜੀ ਪੈ ਰਹੀ ਆ, ਵੀ ਇੱਦਾਂ ਮੀਂਹ ਨਹੀਂ ਪਿਆ, ਫਸਲਾਂ ਨਹੀਂ ਹੋਣਗੀਆਂ, ਲੰਗਰ ਵਿੱਚ ਤੋਟ ਆ ਜਾਏਗੀ, ਲੰਗਰ ਵਾਸਤੇ ਕਣਕ ਨਹੀਂ ਪੈਦਾ ਹੋਏਗੀ, ਹੋਰ ਰਾਸ਼ਨ ਦਾਲਾਂ ਸਬਜ਼ੀਆਂ ਨਹੀਂ ਪੈਦਾ ਹੋਣਗੀਆਂ ਜਿਸ ਤਰ੍ਹਾਂ ਮੀਂਹ ਪੈਂਦਾ।
ਹੂੰ
ਵੀ ਬਾਰਿਸ਼ ਦੀ ਦਾਤ ਬਖਸ਼ੋ, ਕਸਰਾਂ ਕੱਢ ਦਿਓ ਅਗਲੀ ਪਿਛਲੀਆਂ।
ਹੂੰ
ਮੈਂ ਜਦੋਂ ਬਾਹਰ ਨਿਕਲਿਆ ਤਿੰਨ ਵਜੇ
ਸਵੇਰੇ ਤਿੰਨ ਵਜੇ ਦੁਪਹਿਰੇ।
ਦੁਪਹਿਰੇ, ਬਾਰਿਸ਼ ਪੈ ਰਹੀ।
ਹੂੰ ਹੂੰ
ਉਸ ਸਾਲ ਇੰਨਾ ਮੀਂਹ ਪਿਆ, ਦੋ ਹਜ਼ਾਰ ਅੱਠ ਦਾ ਰਿਕਾਰਡ ਕੱਢ ਕੇ ਦੇਖ ਲਓ।
ਹੂੰ
ਕੋਈ ਕਹਿੰਦਾ ਪੰਜਾਹ ਸਾਲ ਦਾ ਰਿਕਾਰਡ ਟੁੱਟ ਗਿਆ, ਕੋਈ ਕਹਿੰਦਾ ਚਾਲੀ ਸਾਲ ਦਾ ਰਿਕਾਰਡ ਟੁੱਟ ਗਿਆ।
ਹੂੰ
ਇਹ ਫਾਇਦਾ ਅੰਮ੍ਰਿਤ ਛਕ ਕੇ ਅਰਦਾਸ ਕਰੀਦਾ। ਲੇਕਿਨ ਸਾਨੂੰ ਹੁਕਮਨਾਮੇ ਦੇ ਰੂਪ ਵਿੱਚ ਪਰਮਾਤਮਾ ਹੌਸਲਾ ਦੇ ਰਿਹਾ।
ਤੇਰੇ ਹੂੰ
ਪਰਮਾਤਮਾ ਦਾ ਨਾਲ ਆ ਬੰਦੇ ਦੇ, ਜੇ ਬੰਦਾ ਪਰਮਾਤਮਾ ਦਾ ਬਣ ਕੇ ਚੱਲੇ,
ਬਣ ਕੇ ਚੱਲੇ ਪਰਮਾਤਮਾ ਨਾਲ ਆ ਜਦੋਂ ਬੰਦਾ ਬਣ ਕੇ ਚੱਲ, ਬਣ ਕੇ ਨਹੀਂ ਚੱਲ,
ਬਣ ਕੇ ਨਹੀਂ ਕਰਦਾ। ਪ੍ਰੋਬਲਮ ਇਹ ਆ, ਅਰਦਾਸਾਂ ਬੇਨਤੀ ਸਾਡੀਆਂ ਤਾਂ ਹੀ ਨਹੀਂ ਸੁਣਦੇ ਜਦੋਂ ਅਸੀਂ ਉਹਦੀ ਬਣ ਕੇ ਨਹੀਂ ਚੱਲਣਾ।
ਬਣ ਕੇ ਨਹੀਂ ਚੱਲਦੇ। ਹੂੰ
ਅਸੀਂ ਆਪਣੀ ਚਤੁਰਾਈਆਂ ਮੂਹਰੇ ਰੱਖ ਲਈਆਂ, ਜੇ ਦੁੱਖ ਤਕਲੀਫ ਹੁੰਦੀ ਆ ਤਾਂ ਗੁਰਦੁਆਰੇ ਚੱਲ ਜਾਂਦੇ ਨੇ, ਫਿਰ ਅਰਦਾਸਾਂ ਕਿਤੇ ਗ੍ਰੰਥੀ ਤੋਂ ਕਰਾਉਂਦੇ ਨੇ, ਫਿਰ ਦਿਖਾਵਾ ਕਰਨਾ।
ਹੂੰ
ਜਿਹੜੀ ਗੱਲਾਂ ਗੁਪਤ ਅਰਦਾਸਾਂ ਵਿੱਚ ਕਹਿਣੀਆਂ ਉਹ ਜਦ ਤੱਕ ਚਾਰ ਬੰਦਿਆਂ ਨੂੰ ਸੁਣਾਈ ਨਾ ਜਾਵੇ, ਭਾਈ ਸਾਡੀ ਕੁੜੀ ਪੀ ਆਰ ਹੋਣੀ ਆ ਜੀ, ਕਿਰਪਾ ਕਰਕੇ ਪੀ ਆਰ ਦਵਾ ਦਿਓ ਜੀ ਸਾਨੂੰ, ਬੱਚੇ ਦਾ ਵੀਜ਼ਾ ਲੱਗ ਜਾਏ ਜੀ, ਬੱਚਾ ਉੱਥੇ ਡਰਾਈਵਿੰਗ ਟੈਸਟ 'ਚ ਪਾਸ ਹੋ ਜਾਏ, ਵੀ ਸੰਗਤ ਨੂੰ ਹਜ਼ਾਰ ਦੋ ਹਜ਼ਾਰ ਸੰਗਤ ਨੂੰ ਸੁਣੇ ਵੀ ਬੱਚੇ ਨੇ ਸਾਡੇ ਪੀ ਆਰ ਅਪਲਾਈ ਕੀਤਾ ਹੋਇਆ।
ਹੂੰ ਸੁਣਾਉਣਾ ਸੰਗਤ।
ਇਹ ਗੱਲਾਂ ਗੁਪਤ ਅਰਦਾਸਾਂ ਦੀਆਂ ਹੁੰਦੀਆਂ।
ਠੀਕ ਹੈ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ।